ਹਾਂਜੀ ਸਰਪੰਚ ਸਾਹਿਬ, ਆਪਣਾ ਨਾਮ ਦੱਸ ਕੇ ਆਪਣੇ ਪਿੰਡ ਦਾ ਨਾਮ ਦੱਸ ਕੇ।
ਹਾਂਜੀ ਜੀ, ਮੇਰਾ ਨਾਮ ਹਿੰਮਤ ਸਿੰਘ ਆ, ਆਪਣੇ ਪਿੰਡ ਦਾ ਨਾਮ ਕਲਸਿਆ।
ਤੇ ਅੱਜ ਜਿਹੜਾ ਸਰਪੰਚ ਚੁਣਿਆ ਗਿਆ ਵਾ, ਕੀ ਕਹਿਣਾ ਚਾਹੋਗੇ? ਸਰਪੰਚ ਤੇ ਮੈਂਬਰ ਚੁਣੇ ਗਏ ਆ।
ਵੇਖੋ ਜੀ, ਅੱਜ ਜਿਹੜਾ ਸਰਪੰਚ ਤੇ ਮੈਂਬਰ ਚੁਣੇ ਗਏ ਆ, ਇਹਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਆ ਜਿਹੜੇ ਮੇਰੇ ਲੈਫਟ ਹੈਂਡ ਸਾਈਡ ਤੇ ਖੜੇ ਨੇ, ਇਹ ਆਰਮੀ ਚੋਂ ਆਪਣੀ ਪੂਰੀ ਸੇਵਾ ਨਿਭਾ ਕੇ, ਆਪਣੀ ਪੂਰੀ ਡਿਊਟੀ ਕਰਕੇ ਤੇ ਆਏ ਆ ਤੇ ਇਹ ਮੇਰਾ ਸਾਥ ਦੇ ਰਹੇ ਆ। ਬਤੌਰ ਮੈਂਬਰ ਮੌਜੂਦ ਚੁਣੇ ਗਏ ਨੇ ਤੇ ਮੈਨੂੰ ਪੰਚਾਇਤ ਨੇ, ਸਮੂਹ ਸੰਗ ਸੰਗਤ ਨੇ ਮੈਨੂੰ ਸਰਪੰਚ ਦਾ ਅਹੁਦਾ ਦਿੱਤਾ ਵਾ ਤੇ ਇਹ ਬੜਾ ਵੱਡਾ ਅਹੁਦਾ ਵਾ। ਤੇ ਮੈਂ ਆਲਰੇਡੀ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਮੈਂ ਨਿਊਜ਼ੀਲੈਂਡ ਦੀ ਧਰਤੀ ਤੇ ਅੱਠ ਨੌ ਦਸ ਸਾਲ ਰਿਹਾ ਵਾਂ ਤੇ ਉਹਦੇ ਵਿੱਚ ਵਿੱਚ ਮੈਂ ਕੈਨੇਡਾ ਵੀ ਦੋ ਟਾਈਮ ਹੋ ਕੇ ਆਇਆ ਵਾਂ ਹੋਲੀਡੇਜ਼, ਆਸਟ੍ਰੇਲੀਆ ਦੀ ਧਰਤੀ ਵੀ ਹੋ ਕੇ ਆਇਆ, ਹੋਰ ਮੈਂ ਸਿੰਗਾਪੁਰ, ਕਾਫੀ ਛੋਟੀ ਕੰਟਰੀਆਂ 'ਚ ਘੁੰਮਿਆ ਵਾਂ। ਤੇ ਇਸ ਚੀਜ਼ਾਂ ਦੇ ਲਈ ਮੈਨੂੰ ਕਾਫੀ ਮੈਂ ਜਾਣਕਾਰੀ ਕਲੈਕਟ ਕੀਤੀ ਹੋਈ ਆ ਟਰੈਵਲ ਕਰਕੇ। ਤੇ ਕੁਛ ਚੀਜ਼ਾਂ ਦੇ ਵਿੱਚ ਚਲੋ ਆਪਣਾ ਜ਼ਿਆਦਾ ਟਾਈਮ ਮੈਂ ਇੰਡੀਆ ਦੇ ਵਿੱਚ ਇਹਨਾਂ ਨੇ ਆਪਣਾ ਆਰਮੀ ਦੀ ਡਿਊਟੀ ਇੱਥੇ ਕੀਤੀ, ਉਹ ਵੀ ਤੁਹਾਨੂੰ ਦੱਸਿਆ ਕਿ ਇਹ ਮੇਰੀ ਕਾਫੀ ਹੈਲਪ ਕਰਨਗੇ ਤੇ ਅਸੀਂ ਰਲ ਕੇ ਦੋਵੇਂ ਜਣੇ ਜਿਹੜੇ ਕੰਮ ਪਿੰਡ ਦੇ ਰਹਿੰਦੇ ਆ ਜ਼ਰੂਰ ਉਹ ਨਿਬੇੜਾਂਗੇ ਆਪਾਂ ਅਗਲੇ ਪੰਜਾਂ ਸਾਲਾਂ ਦੇ ਵਿੱਚ ਵਿੱਚ ਸਰਕਾਰ ਦੀ ਮਦਦ ਲੈ ਕੇ ਤੇ ਆਪਾਂ ਕਿਸੇ ਦਾ ਕੋਈ ਲਾਮਾ ਨਾ ਰਹਿਣ ਦਿਆਂਗੇ।
ਸਰਪੰਚ ਸਾਹਿਬ ਦੀ ਗੱਲ ਕਰੀਏ ਅਹ ਬਾਹਰ ਦੇਸ਼ ਦੀ, ਅਸੀਂ ਦੇਖਦੇ ਪਿੰਡਾਂ ਦੇ ਨੌਜਵਾਨ ਜਿਹੜੇ ਨੇ ਵਿਦੇਸ਼ ਜਾਂਦੇ ਨੇ, ਪਰ ਪਿੱਛੇ ਮੁੜ ਕੇ ਪਿੰਡ ਵੱਲ ਦੇਖਦੇ ਨਹੀਂ ਆ।
ਵੇਖੋ ਜੀ, ਜਿਹੜੇ ਆਪਣਾ ਤੁਹਾਨੂੰ ਦੱਸਿਆ ਕਿ ਜਿੱਦਾਂ ਵੀਹ ਲੱਖ ਰੁਪਇਆ ਲਾ ਕੇ ਆਪਾਂ ਕੁਛ ਤੇ ਹੱਦ ਤੱਕ ਕਈਆਂ ਫੈਮਲੀਆਂ ਦੇ ਵਿੱਚ ਪੈਸਾ ਹੀ ਇੰਨਾ ਕੁ ਜ਼ਿਆਦਾ ਹੁੰਦਾ ਵਾ ਤੇ ਕੁਛ ਬੱਚੇ ਇੰਜੋਏ ਕਰਨ ਜਾਂਦੇ ਨੇ ਬਾਹਰ। ਜਿੱਦਾਂ ਕੈਨੇਡਾ ਮੈਂ ਵੇਖਿਆ ਜਾ ਕੇ ਕਿ ਕੁਛ ਬੱਚੇ ਰੈਂਟ ਤੋਂ ਬੜਾ ਤੰਗ ਹੁੰਦੇ ਨੇ ਤੇ ਕਈ ਇੱਧਰੋਂ ਰੈਂਟ, ਕਿਰਾਇਆ, ਆਪਣਾ ਖਾਣ ਪੀਣ ਦਾ ਸਮਾਨ ਇੱਧਰੋਂ ਆਪਣੇ ਮਾਂ ਪਿਓ ਕੋਲ ਮੰਗਾਉਂਦੇ। ਉਹ ਤੇ ਵੇਖੋ ਇੱਕ ਹੌਲੀਡੇਜ਼ ਮਨਾਉਣ ਜਾਂਦੇ ਨੇ ਕੈਨੇਡਾ ਦੇ ਵਿੱਚ ਜਾਂ ਕਿਸੇ ਵੀ ਬਾਹਰਲੀ ਕੰਟਰੀ ਦੇ ਵਿੱਚ। ਤੇ ਜਿਹੜਾ ਮੀਡੀਅਮ ਕਲਾਸ ਫੈਮਿਲੀ ਵਾਲਾ ਵਾ, ਉਹ ਜੇ ਬੱਚਾ ਵੀਹ ਲੱਖ ਲਾ ਕੇ ਜਾਂਦਾ ਤੇ ਦਿਨ ਰਾਤ ਉੱਥੇ ਮਿਹਨਤ ਕਰਦੇ ਆਪਾਂ ਵੇਖਦੇ ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ ਆ। ਤੇ ਕੁਛ ਚਲੋ ਡਰੱਗ ਦਾ ਸਿਸਟਮ ਇੱਥੇ ਵੀ ਪੰਜਾਬ ਦੇ ਵਿੱਚ ਵੀ ਕਿਹਾ ਜਾਂਦਾ ਤੇ ਅਸੀਂ ਬਾਹਰ ਵੀ ਮੈਂ ਬਹੁਤ ਜ਼ਿਆਦਾ ਵੇਖਿਆ ਵਾ ਬਾਹਰਲੀਆਂ ਕੰਟਰੀਜ਼ ਦੇ ਵਿੱਚ। ਤੇ ਆਪਣਾ ਇਸ ਚੀਜ਼ ਦੇ ਵਿੱਚ ਚਲੋ ਮੈਂ ਤੁਹਾਨੂੰ ਕਹਿਣਾ ਕਿ ਚਲੋ ਵੀਹ ਲੱਖ ਲਾ ਕੇ ਜਾਣਾ ਚੰਗਾ, ਪਰ ਆਪਣੇ ਪੰਜਾਬ ਦੀ ਧਰਤੀ ਦੇ ਨਾਲ ਪਿਆਰ ਰੱਖਣਾ ਚਾਹੀਦਾ ਵਾ।
ਪਿੰਡ ਦੇ ਕੰਮ ਕਿਹੜੇ ਕਿਹੜੇ ਵਿਕਾਸ ਕੀਤੇ ਜਾਣਗੇ ਤੇ ਪਿੰਡ ਕਿਹੜਾ ਕਿੰਨਾ ਪਿਛੜਾ ਰਹਿ ਗਿਆ ਹੈ?
ਪਿੰਡ ਦੇ ਵੇਖੋ, ਆਪਾਂ ਸਾਰੀ ਸਮੂਹ ਸਾ- ਸੰਗਤ ਤੋਂ ਵਿਚਾਰ ਲਏ ਕਿ ਪਿੰਡ ਦੇ ਕਾਰਜ ਕਿਹੜੇ ਪੈਂਡਿੰਗ ਆ, ਤੇ ਉਹਦੇ ਵਿੱਚ ਉਹਨਾਂ ਨੇ ਆਪਾਂ ਨੂੰ ਪਿੰਡ ਦਾ ਇੱਕ ਜਿਮ ਨਹੀਂ ਹੈ ਸਾਡੇ ਪਿੰਡ ਦੇ ਵਿੱਚ ਆਇਆ, ਟਰਾਂਸਪੋਰਟ ਦੀ ਬੜੀ ਵੱਡੀ ਸੁਵਿਧਾ ਸਾਡੇ ਹੈ ਹੀ ਨਹੀਂ ਆ ਇੱਥੇ। ਦੂਸਰੇ ਪਿੰਡਾਂ ਤੋਂ ਜਾ ਕੇ ਸਾਨੂੰ ਟਰਾਂਸਪੋਰਟ ਕਲੈਕਟ ਕਰਕੇ ਫਿਰ ਯੂਨੀਵਰਸਿਟੀ ਖਾਲਸਾ ਕਾਲਜ ਪੜ੍ਹਨ ਜਾਣਾ ਪੈਂਦਾ ਵਾ, ਤੇ ਉਹ ਟਰਾਂਸਪੋਰਟ ਦਾ ਮੁਹੱਈਆ ਕਰਾਈ ਜਾਊਗੀ ਬੜਾ। ਤੇ ਹੋਰ ਆਪਣੇ ਜਿਮ ਹੋ ਗਿਆ, ਗਰਾਊਂਡ ਦਾ ਕਰਾਂਗੇ ਕਿ ਕੋਈ ਗਰਾਊਂਡ ਸਾਡੇ ਪਿੰਡ ਦੇ ਵਿੱਚ ਹੈਗੀ ਨਹੀਂ ਆ। ਕੋਈ ਸੈਰ ਕਰਨ ਲਈ ਸ਼ਾਮ ਨੂੰ ਸਵੇਰੇ ਕਿਸੇ ਨੇ ਜਾਣਾ ਹੋਵੇ ਤੇ ਕਿਤੇ ਜਾ ਹੀ ਨਹੀਂ ਸਕਦਾ, ਤੇ ਰੋਡ ਦੇ ਉੱਤੇ ਵਹੀਕਲ ਬਹੁਤ ਹੁੰਦੇ ਆ, ਕੋਈ ਰੋਡ ਤੇ ਜਾਵੇ ਤਾਂ ਕਿਸੇ ਨੂੰ ਇੰਸੀਡੈਂਟ ਹੋ ਸਕਦਾ ਕਿਸੇ ਟਾਈਮ ਵੀ। ਹਾਂਜੀ।
ਨਾਮ ਗੁਰਦੇਵ ਸਿੰਘ, ਪਿੰਡ ਕਲਸ, ਜ਼ਿਲ੍ਹਾ ਤਰਨਤਾਰਨ। ਅੱਜ ਪਿੰਡ ਵੱਲੋਂ ਸਰਬਸੰਮਤੀ ਨਾਲ ਮੈਂਬਰ ਚੁਣਿਆ ਗਿਆ। ਮੈਂ ਆਰਮੀ ਚੋਂ ਵੈਸੇ ਰਿਟਾਇਰ ਹੋਇਆ, ਹੁਣ ਹੀ ਚਾਰ ਪੰਜ ਮਹੀਨੇ ਹੋਏ ਮੈਨੂੰ। ਚੱਲ ਆਪਣੀ ਸੋਚ ਹੀ ਇਹ ਵੀ ਜੋ ਸਰਪੰਚ ਸਾਹਿਬ ਚੁਣੇ ਗਏ ਨੇ, ਇਹਦੇ ਨਾਲ ਵੀ ਅਕਸਰ ਸਾਡੀ ਫੋਨ ਤੇ ਬਾਹਰ ਹੀ ਨਿਊਜ਼ੀਲੈਂਡ ਹੀ ਅਕਸਰ ਗੱਲਬਾਤ ਹੁੰਦੀ ਰਹਿੰਦੀ ਸੀ। ਤੇ ਇਹ ਮੁੰਡਾ ਬਾਹਰੋਂ ਆਇਆ ਤੇ ਮੈਂ ਚੱਲ ਆਰਮੀ 'ਚ ਹਾਂ, ਤੇ ਸਾਡੀ ਅਕਸਰ ਗੱਲਬਾਤ ਹੁੰਦੀ ਸੀ ਤੇ ਆਪਾਂ ਕੋਈ ਵਧੀਆ ਤਰੀਕੇ ਨਾਲ ਅੱਜ ਤੱਕ ਕੁਝ ਹੋਏ ਨਹੀਂ, ਮਸਲੇ ਬੜੇ ਆ, ਨਹੀਂ ਲੜਾਈਆਂ ਝਗੜਿਆਂ ਦੇ ਹਰ ਵਾਰੀ ਹੁੰਦੇ ਆ।
ਬਾਹਰੋਂ ਆਏ ਆ?
ਪੰਜ ਸਾਲ ਫਿਰ ਉਹ ਚੱਲਦਾ ਰਹਿੰਦਾ, ਕਲੇਸ਼ ਹੀ ਚੱਲਦਾ ਰਹਿੰਦਾ, ਕੋਈ ਸੁਧਰਦਾ ਨਹੀਂ ਕੰਮ। ਵਿਕਾਸ ਪੱਖੋਂ ਆਪਣਾ ਪਿੰਡ ਕਾਫੀ ਅਜੇ, ਮਤਲਬ ਜਿਸ ਤਰ੍ਹਾਂ ਸਾਡੇ ਪਿੰਡ ਨਹਿਰੀ ਪਾਣੀ ਨਹਿਰੀ ਪਾਣੀ ਵੀ ਜ- ਸਰਕਾਰ ਨੇ ਇਸ ਤਰ੍ਹਾਂ ਸੂਏ ਪੱਕੇ ਕਰਾਏ ਆ, ਉਹ ਹੁਣ ਸਾਡਾ ਵੀ ਫਰਜ਼ ਬਣਦਾ ਤੇ ਅਸੀਂ ਹੱਲਾ ਮਾਰੀਏ ਤੇ ਪੋਰੇ ਪਾ ਕੇ ਜਿਸ ਤਰ੍ਹਾਂ ਵੀ ਹੋ ਸਕੇ ਉਹ ਲਿਆਈਏ। ਕਾਫੀ ਟਾਈਮ ਤੀਹ ਸਾਲ ਪਹਿਲਾਂ ਟੈਂਕੀ ਬਣੀ ਸੀ, ਅੱਜ ਵੀ ਚਾਲੂ ਆ, ਪਰ ਉਹ ਧਿਆਨ ਨਹੀਂ ਉਹਦੇ ਵੱਲ ਕੋਈ ਦੇ ਰਿਹਾ।
ਕਿਹੜੀ ਪਾਰਟੀ ਸਮਰਥਨ ਕਰਨਗੇ ਤੁਸੀਂ ਅੱਜ?
ਪਾਰਟੀ ਅਸੀਂ ਮਤਲਬ ਵਿਕਾਸ ਵਾਸਤੇ ਅਸੀਂ ਤੇ ਪਿੰਡ ਦਾ ਵਿਕਾਸ ਹੋਵੇ। ਆਜ਼ਾਦ ਪਾਰਟੀ ਹੈ, ਸਾਰਾ ਪਿੰਡ ਆਜ਼ਾਦ ਆ।
ਹਜੇ ਕਿਸੇ ਪਾਰਟੀ ਸਮਰਥਨ ਕਰੋਗੇ ਜਾਂ?
ਨਹੀਂ ਨਹੀਂ, ਅਸੀਂ ਇਹ ਮਤਲਬ ਇਹ ਸਮਾਂ ਆਊਗਾ, ਇਹ ਪਹਿਲੋਂ ਆਪਣਾ ਪਹਿਲੋਂ ਅਸੀਂ ਆਪਣੇ ਪਿੰਡ ਦਾ ਵਿਕਾਸ ਆ, ਉਸ ਤੋਂ ਬਾਅਦ ਪਾਰਟੀ ਆ। ਅਸੀਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅੱਜ ਇਸੇ ਕਰਕੇ ਪ੍ਰਣ ਲਿਆ ਆ ਤੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ।
ਠੀਕ ਹੈ ਜੀ।